ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਸਵੇਰ ਸਵੇਰ ਮੈਂ ਸਾਰੀ ਵਿਹੜੇ ਦੀ ਕਰ ਦਿੱਤੀ ਹੈ ਕਲੀਨਿੰਗ ਤੇ ਸਾਰਾ ਵਿਹੜਾ ਮੈਂ ਕਰ ਦਿੱਤਾ ਸਾਫ਼, ਕਿਉਂਕਿ ਰਾਤ ਨੂੰ ਆਈ ਸੀ ਹਨੇਰੀ ਤੇ ਉਹਨਾਂ ਬਹੁਤ ਜ਼ਿਆਦਾ ਗੰਦ ਪੈ ਗਿਆ ਸੀ ਤੇ ਸਾਰਾ ਵਿਹੜਾ ਆਪਾਂ ਨੇ ਕਲੀਨਿੰਗ ਕਰ ਦਿੱਤਾ। ਤੇ ਬਾਕੀ ਅੰਦਰੋਂ ਰਸੋਈ ਵੀ ਸਾਰੀ ਮੈਂ ਕਲੀਨਿੰਗ ਕਰ ਦਿੱਤੀ ਸੀ ਤੇ ਲੀਰਾਂ ਵਗੈਰਾ ਮੈਂ ਸਾਰੇ ਫੇਰ ਦਿੱਤੀਆਂ ਸੀ, ਸਾਰਾ ਸਾਫ਼ ਹੋ ਗਿਆ ਸੀ। ਇੱਧਰੋਂ ਲੱਗੀ ਪਈ ਸੀ ਮੈਂ ਹੁਣ ਆਟਾ ਗੁੰਨਣ ਤੇ ਮੈਂ ਕਿਹਾ ਚੱਲ ਹੁਣ ਆਟਾ ਗੁੰਨ ਕੇ ਰੋਟੀ ਬਣਾ ਲੈਂਦੀ ਹਾਂ, ਹੈ ਨਾ। ਤੇ ਸਫਾਈ, ਰੋਟੀ ਖਾਣੀ ਆਪਾਂ ਭੁੱਲ ਜਾਵਾਂਗੇ ਪਰ ਸਫਾਈ ਕਰਨਾ ਨਹੀਂ ਮੈਂ ਭੁੱਲਦੀ ਹੈਗੀ। ਰੋਟੀ ਤੋਂ ਚਾਹੇ ਮੈਂ ਕੋਈ ਚੱਕਰ ਨਹੀਂ ਹੈਗਾ, ਚਾਹੇ ਰੋਟੀ ਮੈਂ ਨਾ ਵੀ ਖਾਵਾਂ, ਪਰ ਮੈਨੂੰ ਸਫਾਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸਫਾਈ ਮੈਨੂੰ ਵਧੀਆ ਲੱਗਦੀ ਹੈ ਤੇ ਸਾਫ਼ ਸੁਥਰਾ ਘਰ ਹੀ ਵਧੀਆ ਲੱਗਦਾ। ਤੇ ਇੱਧਰ ਸਾਰੇ ਕਮਰੇ ਦੀ ਵੀ ਸਫਾਈ ਕਰ ਦਿੱਤੀ ਹੈ ਮੈਨੇ, ਸਾਰਾ ਕਮਰਾ ਕਲੀਨਿੰਗ ਕਰ ਦਿੱਤਾ ਸੀ ਸਾਰਾ, ਮਤਲਬ ਕਿ ਲੀਰਾਂ ਵਗੈਰਾ ਫੇਰ ਦਿੱਤੀਆਂ ਸੀ, ਚੱਦਰ ਵਗੈਰਾ ਚੇਂਜ ਕਰ ਦਿੱਤੀ ਸੀ ਤੇ ਪੂਰਾ ਵਧੀਆ ਹੋ ਗਿਆ ਆਪਣਾ ਕਮਰਾ। ਤੇ ਫਿਰ ਇਸ ਤੋਂ ਬਾਅਦ ਜੀ ਰੋਟੀ ਟੁੱਕ ਖਾ ਕੇ ਫਿਰ ਇਹ ਹੈਗਾ ਦੁਪਹਿਰ ਦਾ ਟਾਈਮ, ਇਹ ਦੁਪਹਿਰ ਦੀ ਵੀ ਰੋਟੀ ਟੁੱਕ ਖਾ ਲਈ ਸੀ। ਤੇ ਫਿਰ ਮੈਂ ਲੱਗ ਗਈ ਸੀ ਸਿਲਾਈ ਕਰਨ, ਕਿਉਂਕਿ ਸਿਲਾਈ ਵੀ ਜ਼ਰੂਰੀ ਹੈ ਜੀ। ਜੇ ਮੈਂ ਸਿਲਾਈ ਨਹੀਂ ਕਰੂੰਗੀ ਤੇ ਫਿਰ ਵਿਹਲੇ ਦਾ ਟਾਈਮ ਵੀ ਨਹੀਂ ਲੰਘਦਾ ਹੈਗਾ। ਤੇ ਇਸ ਲਈ ਫਿਰ ਮੈਂ ਲੱਗ ਗਈ ਸੀ ਸਿਲਾਈ ਕਰਨ। ਤੇ ਅੱਜ ਮਤਲਬ ਕਿ ਮੈਂ ਆਰਾਮ ਤਾਂ ਬਿਲਕੁਲ ਨਹੀਂ ਕੀਤਾ ਹੈਗਾ, ਕੰਮਾਂ 'ਚ ਹੀ ਲੰਘ ਗਈ ਹੈ ਮੇਰੀ ਸਾਰੀ ਦਿਹਾੜੀ। ਤੇ ਦੁਪਹਿਰ ਤੋਂ ਬਾਅਦ ਮੈਂ ਸਿਲਾਈ ਕਰਨ ਲੱਗ ਗਈ ਸੀ ਤੇ ਇਹ ਸੂਟ ਆਇਆ ਹੋਇਆ ਸੀ ਕਿਸੇ ਦਾ ਸਟਿਚਿੰਗ ਕਰਨ, ਤੇ ਮੈਂ ਕਿਹਾ ਚੱਲ ਹੁਣ ਲੱਗਦੇ ਹੱਥ ਇਹ ਵੀ ਆਪਾਂ ਕੰਮ ਕਰੀ ਲੈਂਦੇ ਹਾਂ। ਮੈਨੂੰ ਇੱਦਾਂ ਹੁੰਦਾ ਜੀ ਸਿਲਾਈ ਵੀ ਜ਼ਰੂਰੀ ਹੈ, ਹੈ ਨਾ, ਜੇ ਦੋ ਪੈਸੇ ਕਮਾਵਾਂਗੇ ਉਹ ਵੀ ਕੰਮ ਆਉਣਗੇ ਆਪਣੇ, ਹੈ ਨਾ, ਤੇ ਸਰਦਾਰ ਜੀਆਂ ਦਾ ਵੀ ਆਪਾਂ ਹੱਥ ਵਟਾ ਦੇਵਾਂਗੇ, ਹੈ ਨਾ।
ਖੰਘ ਦੀ ਕੀ ਨਸ਼ਾ ਉਹ।
ਤੇ ਸਿਲਾਈ ਮੈਂ ਇਸ ਲਈ ਕਰਦੀ ਹਾਂ ਵੀ ਜੋ ਪੈਸੇ ਨੇ ਆਪਣੇ ਕੰਮ ਹੀ ਆਉਣਗੇ, ਬੱਚਿਆਂ ਦੀ ਫੀਸ ਵਗੈਰਾ ਭਰੀ ਜਾਂਦੀ ਆ।
ਮੈਂ ਬੀਬੀ ਨੂੰ ਦੱਸਿਆ ਤਾਂ ਹੈਗਾ ਸੀਗਾ।
ਤੇ ਕੱਪੜਾ ਸੇਲ ਵੀ ਮੈਂ ਇਸ ਕਰਕੇ ਕਰਦੀ ਹਾਂ, ਇਹ ਵੀ ਦੋ ਪੈਸੇ ਆਉਣਗੇ ਘਰ, ਚੱਲ ਘਰ ਦੇ ਸੌਦੇ ਪੱਤੇ ਹੀ ਨਹੀਂ ਮਾਣ ਹੈਗੇ ਤੇ ਬਾਕੀ ਨਿੱਕੇ ਮੋਟੇ ਕੰਮ ਹੁੰਦੇ ਨੇ, ਮਤਲਬ ਕਿ ਜੋ ਵੀ ਸਬਜ਼ੀ ਵਗੈਰਾ ਵੀ ਲੈਣੀ ਹੁੰਦੀ ਇੱਦਾਂ ਆਪਾਂ ਪੈਸੇ ਕੰਮ ਆ ਜਾਂਦੇ ਨੇ।
ਉਹਨਾਂ ਨੇ ਫਿਰ ਉਲਟੀਆਂ ਵੀ ਕੀਤੀਆਂ ਸੀਗੀਆਂ ਬਾਅਦ ਚੋਂ। ਹਾਂ।
ਇਸ ਲਈ ਫਿਰ ਮੈਂ ਸਿਲਾਈ ਵੀ ਕਰਦੀ ਹਾਂ ਤੇ ਕੱਪੜਾ ਸੇਲ ਵੀ ਕਰਦੀ ਹਾਂ। ਤੇ ਕੱਪੜੇ ਲਿਆਂਦੇ ਨੂੰ ਮੈਨੂੰ ਹੋ ਗਏ 2-3 ਦਿਨ, ਨਵੇਂ ਕੱਪੜੇ ਆਏ ਹੋਏ ਨੇ ਆਪਣੇ ਸੇਲ ਕਰਨ ਵਾਲੇ। ਤੇ ਇੱਧਰੋਂ ਮੈਂ ਲੱਗੀ ਪਈ ਸੀ ਜੀ ਸਿਲਾਈ ਕਰਨ ਤੋਂ ਬਾਅਦ ਫਿਰ ਮੈਂ ਉੱਠ ਖੜੀ ਸੀ ਤੇ ਫਿਰ ਮੈਂ ਲੱਗ ਗਈ ਸੀ ਜੀ ਕੱਪੜਿਆਂ ਦੀਆਂ ਤੈਹਾਂ ਵਗੈਰਾ ਲਾਉਣ, ਕਿਉਂਕਿ ਸ਼ਾਮ ਦਾ ਟਾਈਮ ਹੋ ਚੁੱਕਿਆ ਸੀ। ਤੇ ਮੈਂ ਕਿਹਾ ਚੱਲ ਹੁਣ ਕੱਪੜੇ ਵੀ ਸਾਂਭਦਾ, ਹੈ ਨਾ, ਸਾਂਭ ਸਫਾਈ ਕਰਦਾ ਕੱਪੜਿਆਂ ਦੀ ਵੀ। ਕੱਪੜੇ ਵੀ ਬਹੁਤ ਜ਼ਿਆਦਾ ਮਤਲਬ ਕਿ ਇੱਦਾਂ ਹੀ ਪਏ ਸੀ, ਸਾਰੇ ਧੋਤੇ ਰੱਖੇ ਪਏ ਸੀ ਮੇਰੇ ਕੱਪੜੇ ਤੇ ਬੈੱਡ 'ਤੇ ਇੱਦਾਂ ਹੀ ਪਏ ਸੀ। ਮੈਂ ਕਿਹਾ ਚੱਲ ਹੁਣ ਤੈਹਾਂ ਲਗਾ ਆਉਂਦੀ ਹਾਂ ਤੇ ਫਿਰ ਇਸ ਤੋਂ ਬਾਅਦ ਮੈਂ ਕੱਢੂੰਗੀ ਝਾੜੂ।
ਤੇ ਮੇਰੇ ਮਤਲਬ ਕਿ ਮੈਨੂੰ ਕੰਮ ਸਭ ਤੋਂ ਪਹਿਲਾਂ ਜ਼ਰੂਰੀ ਨੇ, ਰੋਟੀ ਦਾ ਮੈਨੂੰ ਕੋਈ ਚੱਕਰ ਨਹੀਂ, ਰੋਟੀ ਚਾਹੇ ਮੈਂ ਨਾ ਵੀ ਖਾਵਾਂ, ਮੈਨੂੰ ਕੰਮ ਸਭ ਤੋਂ ਪਹਿਲਾਂ ਜ਼ਰੂਰੀ ਨੇ। ਸਫਾਈ, ਜੇ ਸਫਾਈ ਹੋਊਗੀ ਤਾਂ ਹੀ ਘਰੇ ਜੀਅ ਲੱਗੂਗਾ, ਜੇ ਸਫਾਈ ਨਹੀਂ ਹੋਊਗੀ ਫਿਰ ਤਾਂ ਘਰ 'ਚ ਬੈਠਣ ਨੂੰ ਜੀਅ ਵੀ ਨਹੀਂ ਕਰਦਾ ਹੈਗਾ। ਸਾਫ਼ ਸੁਥਰਾ ਹੀ ਘਰ ਵਧੀਆ ਲੱਗਦਾ। ਤੇ ਬੱਚਿਆਂ ਨੂੰ ਮੈਂ ਕਿਹਾ ਸੀ ਵੀ ਤੁਸੀਂ ਜੋ ਮਤਲਬ ਕਿ ਤੁਹਾਡੇ ਕਿਤਾਬਾਂ ਵਗੈਰਾ ਸਾਂਭਣ ਵਾਲੀਆਂ ਨੇ, ਉਹ ਤੁਸੀਂ ਸਾਂਭ ਦਿਓ। ਤੇ ਮੈਂ ਇੱਧਰ ਕੱਪੜੇ ਮੈਂ ਕਿਹਾ ਚੱਲ ਸਾਰੇ ਸਾਂਭ ਦਿੰਦੀ ਹਾਂ, ਤੈਹਾਂ ਲਗਾ ਕੇ ਰੱਖ ਦਿੰਦੀ ਹਾਂ। ਜੋ ਸਰਦਾਰ ਜੀ ਦੇ ਕੱਪੜੇ ਨੇ ਉਹ ਗੇਟ ਮਗਰ ਮਤਲਬ ਕਿ ਖੁੱਟੀਆਂ 'ਤੇ ਟੰਗ ਦਿੰਦੀ ਹਾਂ ਤੇ ਬੱਚਿਆਂ ਦੇ ਮੈਂ ਤੈਹਾਂ ਲਗਾ ਕੇ ਅਲਮਾਰੀ 'ਚ ਰੱਖ ਦੂੰਗੀ।
ਤੇ ਉਹ ਨਹੀਂ ਤੇ ਰਹਿ ਗਈਆਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਹੈ ਤੇ ਪਹਿਲਾਂ ਮੈਂ ਕੱਪੜਿਆਂ ਦੀ ਤਹਿ ਵਗੈਰਾ ਲਗਾ ਕੇ ਹਟੀ ਹਾਂ, ਸਾਰੇ ਕੱਪੜੇ ਮੈंने ਸਾਂਭ ਦਿੱਤੇ ਨੇ, ਸਬਜ਼ੀ ਵਗੈਰਾ ਮੇਰੀ ਹਲੇ ਬਣਾਉਣ ਵਾਲੀ ਆ। ਤੇ ਅੱਜ ਜੀ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਇੱਕ ਬਹੁਤ ਹੀ ਵਧੀਆ ਫੇਸ ਵਾਸ਼, ਮਤਲਬ ਕਿ ਘਰ ਹੀ ਤਿਆਰ ਕਰ ਸਕਦੇ ਆ, ਫੇਸ ਪੈਕ ਹੈ ਇਹ। ਤੇ ਇਹ ਫੇਸ ਪੈਕ ਕਿਵੇਂ ਬਣਦਾ ਤੁਹਾਨੂੰ ਉਹਦੇ ਬਾਰੇ ਦੱਸਦੇ। ਜਿਵੇਂ ਆਪਣੇ ਹੁਣ ਗਰਮੀਆਂ ਦੇ ਵਿੱਚ ਸਕਿਨ ਤੇ ਆਪਣੇ ਮਤਲਬ ਕਿ ਜ਼ਿਆਦਾ ਡਰਾਈ ਖੁਸ਼ਕ ਜੀ ਹੋ ਜਾਂਦੀ ਆ, ਤੇ ਨਾਲੇ ਆਪਣੇ ਸਕਿਨ ਦੇ ਉੱਤੇ ਨਾ ਚਿਹਰੇ ਉੱਤੇ ਫੁੰਸੀਆਂ ਵਗੈਰਾ ਮੇਰੇ ਹੋਈਆਂ ਪਈਆਂ ਨੇ, ਬਹੁਤ ਜ਼ਿਆਦਾ ਨਿਕਲ ਆਉਂਦੀਆਂ ਨੇ ਗਰਮੀ ਕਰਕੇ, ਤੇ ਸਾਰੀ ਸਕਿਨ ਮੇਰੀ ਖਰਾਬ ਹੋਈ ਪਈ ਆ ਚਿਹਰੇ ਦੀ। ਤੇ ਉਹਦੇ ਵਾਸਤੇ ਅਸੀਂ ਫੇਸ ਪੈਕ ਬਣਾਉਂਦੇ ਆ। ਤੇ ਲੋ ਜੀ, ਤਿਆਰ ਕਰਦੇ ਆਪਾਂ ਫੇਸ ਪੈਕ। ਤੇ ਇਹ ਹੈਗਾ ਜੀ ਆਪਣਾ, ਇਹ ਹੈਗਾ ਆਪਣਾ ਬੇਸਨ, ਠੀਕ ਆ, ਇਹ ਹੈਗਾ ਬੇਸਨ, ਇਹ ਹੋ ਗਈ ਕੌਫੀ ਤੇ ਇਹ ਹੋ ਗਿਆ ਦਹੀਂ, ਤਾਜ਼ਾ ਦਹੀਂ ਹੈ, ਫਰੈਸ਼ ਦਹੀਂ ਲੈਣਾ। ਤੇ ਇਹ ਹੋ ਗਈ ਆਪਣੀ ਹਲਦੀ। ਤੇ ਲੋ ਜੀ, ਆਪਾਂ ਹੁਣ ਤਿਆਰ ਕਰਦੇ ਹਾਂ। ਤੇ ਲੋ ਜੀ, ਆਪਾਂ ਨੇ 1.5 ਚਮਚ ਆਪਾਂ ਲੈ ਲਿਆ ਬੇਸਨ ਦਾ ਤੇ ਇਹਦੇ ਵਿੱਚ ਪਾਵਾਂਗੇ ਥੋੜੀ ਜੀ ਕੌਫੀ। ਤੇ ਇਹ ਫੇਸ ਪੈਕ ਆਪਣੇ ਚਿਹਰੇ ਨੂੰ ਬਹੁਤ ਹੀ ਵਧੀਆ ਚਮਕਦਾਰ ਲਿਆਊ, ਤੋਂ ਜੋ ਆਪਣੇ ਚਿਹਰੇ ਤੇ ਫਿੰਸੀਆਂ ਵਗੈਰਾ ਹੁੰਦੀਆਂ ਨੇ ਉਹ ਸਾਰੀਆਂ ਹਟ ਜਾਣਗੀਆਂ, ਤੇ ਜੋ ਆਪਣੇ ਚਿਹਰੇ ਤੇ ਖੁਸ਼ਕੀ ਵਗੈਰਾ ਹੁੰਦੀ ਹੈ ਉਹ ਵੀ ਸਾਰੀ ਠੀਕ ਹੋ ਜਾਊਗੀ, ਆਇਲੀ ਆਇਲੀ ਹੋ ਜੂ ਆਪਣਾ, ਮਤਲਬ ਕਿ ਕੋਮਲ ਕੋਮਲ ਬਣ ਜੂ ਫੇਸ। ਚਲੋ ਜੀ, ਆਪਾਂ ਪਾਵਾਂਗੇ 1 ਚਮਚ, 1.25 ਚਮਚ ਦਹੀਂ ਦਾ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਚਮਚ ਹਲਦੀ। ਹਲਦੀ ਜੀ ਆਪਾਂ ਮਤਲਬ ਕਿ ਜੋ ਆਪਾਂ ਕਈ ਮੇਰੀਆਂ ਭੈਣਾਂ ਨੂਣਦਾਨੀ ਵਾਲੀ ਹਲਦੀ ਹੁੰਦੀ ਆ ਉਹ ਨਾ ਵਰਤਿਓ, ਕਿਉਂਕਿ ਉਹਦੇ ਵਿੱਚ ਮਿਰਚ ਮਿਕਸ ਹੁੰਦੀ ਹੈ। ਤੇ ਇਹ ਜੋ ਆਪਣੀ ਲਹਿਦਾ ਕੱਢੀ ਹੁੰਦੀ ਹੈ ਡੱਬੇ 'ਚ ਹਲਦੀ, ਉਹੀ ਵਰਤਿਓ। ਤੇ ਥੋੜਾ ਜਿਹਾ ਆਪਾਂ ਲਵਾਂਗੇ ਜੀ ਨਿੰਬੂ, ਨਿੰਬੂ ਦਾ ਰਸ ਲਵਾਂਗੇ ਤੇ ਨਿੰਬੂ ਆਪਾਂ ਕੱਟ ਲੈਂਦੇ ਹਾਂ। ਆ ਕੂੜਾ ਨਾ ਦਿਖਾਈ ਵਿੱਚ। ਲੋ ਜੀ, ਆਪਾਂ 1 ਚਮਚ ਪਾਵਾਂਗੇ ਨਿੰਬੂ ਦਾ ਰਸ। ਜਿਹੜੇ ਦੇ ਨਿੰਬੂ ਦੇ ਬੀ ਨੇ ਆਪਾਂ ਨੇ ਇਹਦੇ ਵਿੱਚੋਂ ਕੱਢ ਦੇਣੇ ਨੇ।
ਲਓ ਜੀ, ਜਿਹੜੇ ਬੀ ਨੇ ਆਪਾਂ ਇਹਨੂੰ ਚਾਕੂ ਨਾਲ ਆਪਾਂ ਕੱਢ ਦਿੰਨੇ ਆ, ਨਹੀਂ ਫਿਰ ਇਹਦੀ ਰੜਕ ਜੀ ਪਊਗੀ ਜਦੋਂ ਆਪਾਂ ਮਤਲਬ ਕਿ ਚਿਹਰੇ ਤੇ ਲਗਾਵਾਂਗੇ। ਤੇ ਲਓ ਜੀ, ਆਹ ਪਾ ਲਿਆ ਆਪਾਂ ਨਿੰਬੂ ਦਾ ਰਸ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਦਾ ਘੋਲ ਬਣਾ ਲੈਂਦੇ ਆ। ਜੇ ਇਹ ਮਤਲਬ ਕਿ ਥੋੜਾ ਜਿਹਾ ਤੁਹਾਨੂੰ ਜ਼ਿਆਦਾ ਖੁਸ਼ਕ ਜਿਹਾ ਲੱਗੂ ਤਾਂ ਇਹਦੇ ਵਿੱਚ ਥੋੜਾ ਜਿਹਾ ਦਹੀਂ ਹੋਰ ਪਾ ਲਿਓ। ਤੇ ਥੋੜਾ ਜਿਹਾ ਮੈਂ ਦਹੀਂ ਹੋਰ ਪਾ ਲੈਣੀ ਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਲਓ ਜੀ, ਇਹਨੂੰ ਮਿਕਸ ਕਰ ਲਿਆ ਹੈ। ਹੁਣ ਆਪਾਂ ਨੇ ਕੀ ਕਰਨਾ ਹੈ, ਆਪਣਾ ਜੋ ਪਸੀਨਾ ਆਇਆ ਹੋਇਆ ਸਾਰਾ ਇਹ ਤੇ ਫੇਸ ਤੇ, ਇਹਨੂੰ ਚੰਗੀ ਤਰ੍ਹਾਂ ਆਪਾਂ ਕਿਸੇ ਟਾਵਲ ਨਾਲ ਸਾਫ਼ ਕਰ ਲਵਾਂਗੇ ਤੇ ਫਿਰ 10 ਮਿੰਟ ਲਾ ਕੇ ਰੱਖਣਾ ਇਹ ਫੇਸ ਤੇ ਲਗਾਵਾਂਗੇ ਤੇ ਫਿਰ ਤੁਹਾਨੂੰ ਫੇਸ ਧੋ ਕੇ ਦਿਖਾਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਇਹ ਤੇ ਲਗਾਉਂਦੇ ਆ ਹੱਥ ਦੇ ਉੱਤੇ। 10 ਮਿੰਟ ਇਹਨੂੰ ਹੱਥ ਤੇ ਲਗਾਉਣਾ ਹੈ। ਦੇਖੋ ਜੀ, ਮੈਂ ਆਪਣੇ ਫੇਸ ਤੇ ਵੀ ਲਗਾ ਲੈਣੀ ਹੈ। ਤੇ ਲੋ ਜੀ, 10 ਮਿੰਟ ਬਾਅਦ ਹੁਣ ਆਪਾਂ ਇਹਨੂੰ ਮਸਾਜ ਕਰਕੇ ਨਾ, ਬਸ ਚਿਹਰੇ ਦੇ ਉੱਤੇ ਮਸਾਜ ਕਰਦੇ ਹੁੰਦੇ ਆ। ਇਦਾਂ ਇਹ ਤੇ ਮਸਾਜ ਕਰਕੇ ਦਿਖਾਨੀ ਆ। ਇਦਾਂ ਜੇ ਇਹ ਜ਼ਿਆਦਾ ਸੁੱਕ ਜੇ ਤਾਂ ਥੋੜਾ ਜਿਹਾ ਪਾਣੀ ਵਾਲਾ ਹੱਥ ਲਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਦਾਂ ਰਗੜ ਲੈਣਾ। ਇਹ ਹਲੇ ਥੋੜਾ ਜਿਹਾ ਮੈਥੋਂ ਜ਼ਿਆਦਾ ਲੱਗ ਗਿਆ ਸੀ। ਦੇਖੋ ਜੀ, ਇਦਾਂ ਰਗੜ ਕੇ ਮਸਾਜ ਕਰਨੀ ਆ ਤੇ ਪਾਣੀ ਦਾ ਹੱਥ ਲਾਈ ਜਾਣਾ ਤੇ ਇਦਾਂ ਮਸਾਜ ਕਰੀ ਜਾਣੀ ਆ ਆਪਾਂ ਨੇ, ਤੇ ਆਪਣਾ ਰੰਗ ਬਿਲਕੁਲ ਸਾਫ਼ ਹੋ ਜਾਊਗਾ ਤੇ ਆਪਣਾ ਚਿਹਰਾ ਜਮੀ ਚਮਕ ਉੱਠੂਗਾ ਤੇ ਬਹੁਤ ਵਧੀਆ ਫੇਸ ਪੈਕ ਹੈ ਇਹ। ਇਦਾਂ ਥੋੜਾ ਥੋੜਾ ਮਸਾਜ ਕਰਕੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਂਦੇ ਆ। ਹੁਣ ਤੁਹਾਨੂੰ ਧੋ ਕੇ ਦਿਖਾਉਂਦੇ ਆ ਕਿੱਦਾਂ ਦਾ ਹੈ। ਦੇਖੋ ਆਪਣਾ ਮਤਲਬ ਕਿ ਜੋ ਨਾਲੇ ਮੈਂਨੇ ਆਪਣਾ ਚਿਹਰੇ ਤੇ ਲਗਾਇਆ ਸੀ, ਚਿਹਰਾ ਵੀ ਬਿਲਕੁਲ ਸਾਫ਼ ਹੋ ਗਿਆ ਤੇ ਜੋ ਮਾੜੀ ਮਾੜੀ ਕਾਲਸ ਸੀ ਚਿਹਰੇ ਉੱਤੇ, ਉਹ ਵੀ ਸਾਰੀ ਸਾਫ਼ ਹੋ ਗਈ ਆ। ਤੇ ਜੋ ਆਪਣਾ ਚਿਹਰਾ ਥੋੜਾ ਜਿਹਾ ਖੁਸ਼ਕ ਸੀ, ਉਹ ਵੀ ਹੁਣ ਵਧੀਆ ਮਤਲਬ ਕਿ ਚਮਕ ਜੀ ਆ ਗਈ ਆ। ਤੇ ਇਦਾਂ ਹੀ ਮੈਂ ਥੋੜਾ ਜਿਹਾ ਹੱਥ ਲਗਾਇਆ ਤੇ ਦੇਖੋ ਕਿੰਨਾ ਫਰਕ ਹੈ ਹੱਥ ਦਾ। ਤੇ ਇੱਧਰ ਇਹ ਹੱਥ ਤੇ ਲਗਾਇਆ ਸੀ ਤੇ ਇਹ ਹੱਥ ਤੇ ਇਹ ਹੱਥ ਦਾ ਫਰਕ ਦੇਖੋ, ਬਹੁਤ ਜ਼ਿਆਦਾ ਫਰਕ ਪਿਆ। ਤੇ ਬਹੁਤ ਵਧੀਆ ਫੇਸ ਪੈਕ ਬਣਿਆ ਇਹ। ਤੁਸੀਂ ਵੀ ਇਹਨੂੰ ਹਫਤੇ ਦੇ ਵਿੱਚ ਦੋ ਵਾਰ ਟਰਾਈ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਬੇਸਣ ਨਹੀਂ ਹੈਗਾ ਤਾਂ ਤੁਸੀਂ ਇਹ ਆਟੇ ਦੇ ਵਿੱਚ ਵੀ ਬਣਾ ਸਕਦੇ ਹੋ ਫੇਸ ਪੈਕ। ਜੇ ਆਟਾ ਨਹੀਂ, ਮਤਲਬ ਕਿ ਆਟਾ ਨਹੀਂ ਯੂਜ਼ ਕਰਨਾ ਤਾਂ ਚੌਲਾਂ ਦਾ ਆਟਾ ਵੀ ਯੂਜ਼ ਕਰ ਸਕਦੇ ਹੋ। ਤੇ ਫੇਸ ਪੈਕ ਬਹੁਤ ਵਧੀਆ ਬਣਿਆ ਇਹ। ਮੈਂ ਵੀ ਅੱਜ ਵਰਤ ਕੇ ਦੇਖਿਆ, ਮੈਨੂੰ ਬਹੁਤ ਵਧੀਆ ਤਰੀਕਾ ਮਤਲਬ ਕਿ ਵਧੀਆ ਲੱਗਿਆ। ਇਹ ਫੇਸ ਪੈਕ ਘਰ ਹੀ ਤਿਆਰ ਕੀਤਾ। ਤੇ ਚਲੋ ਜੀ, ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਫੇਸ ਪੈਕ ਕਿੱਦਾਂ ਦਾ ਲੱਗਿਆ ਤੇ ਜੋ ਮੇਰੀ ਅੱਜ ਦੀ ਵੀਡੀਓ ਸੀ ਉਹ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਲੈ ਕੇ ਆਵਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ। ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।